ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Jassal Dairy Farm ਤੇ। ਤੇ ਦੋ ਤਿੰਨ ਦਿਨ ਹੋ ਗਏ ਸੀ ਵੀਡੀਓ ਨਹੀਂ ਬਣ ਪਾਈ ਸੀਗੀ, ਤੇ ਅੱਜ ਫੇਰ ਆਪਾਂ ਨਾ ਕੁਦਰਤੀ ਸਬੱਬ ਬਣੇ ਆ ਬਾਈ ਦੀਪੇ ਨਾਲ। ਇਹਦੇ ਨਾਲ ਵਧੀਆ ਪ੍ਰੇਮ ਆ ਆਪਣਾ, ਬਹੁਤ ਵਧੀਆ ਫਾਰਮਰ, ਚੰਗੇ ਫਾਰਮਰਾਂ ਦੇ ਵਿੱਚੋਂ ਇਹਨਾਂ ਦਾ ਨਾਮ ਆਉਂਦਾ। ਉਦੋਂ ਵੀ ਆਪਾਂ ਗੱਲਾਂ ਕਰੀਆਂ ਸੀਗੀਆਂ ਵੀ ਪਸ਼ੂ ਇਹਦੇ ਚੈਂਪੀਅਨ ਵੀ ਰਹੇ ਆ, ਤੇ ਯਾਨੀ ਕਿ ਡਿੱਗਦਾ ਢਹਿੰਦਾ ਡਿੱਗਦਾ ਢਹਿੰਦਾ ਬੰਦੇ ਨੇ ਇੱਥੋਂ ਤੱਕ ਪਹੁੰਚ ਗਿਆ ਵੀ ਕਿ ਨਵਾਂ ਫਾਰਮ ਆ ਜਿਹੜਾ ਬੰਦੇ ਨੇ ਖੁਦ ਨੇ ਵਿੱਢ ਲਿਆ ਦੁਬਾਰੇ ਫੇਰ। ਪਹਿਲਾਂ ਛੋਟਾ ਫਾਰਮ ਸੀਗਾ, ਅੱਜ ਇਹ ਚਾਰ ਖੋਲ੍ਹੀ ਜਾਂਦੇ ਸੀ। ਜਦੋਂ ਮੈਂ ਫੋਨ ਲਾਇਆ, ਪੁੱਛਿਆ, ਕਹਿੰਦੇ ਕਿ ਚਾਰ ਖੋਲ੍ਹ ਰਹੇ ਆ। ਮੈਂ ਕਿਹਾ ਫਿਰ ਜਿਹੜੇ ਬੰਦੇ ਨੂੰ ਨਹੀਂ, ਵਿਚਾਰਿਆਂ ਨੂੰ ਕਈਆਂ ਨੂੰ ਨੌਲੇਜ ਹੁੰਦੀ ਵੀ ਚਾਰ ਕਿਵੇਂ ਖੋਲ੍ਹਣਾ, ਕਿਹੜੀ ਸਾਈਡ ਤੋਂ ਖੋਲ੍ਹਣਾ। ਜਿਹੜਾ ਤਾਂ ਟੋਆ ਸਮਤਲ ਹੈ ਜੀ, ਉਹਦਾ ਦੇਖੋ ਆਹ ਸਾਡਾ ਦੀਪਾ ਬਾਈ ਲੱਗਿਆ ਪਿਆ ਕਹੀ ਨਾ ਪੂਰਾ। ਦੀਪੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚਾਰ ਖੋਲ੍ਹੀ ਜਾਂਦੇ ਹੋ ਅੱਜ?
ਹਾਂਜੀ ਹਾਂ, ਕੀ ਹਾਲ ਨੇ ਬਾਈ?
ਬਾਹਲੇ ਵਧੀਆ ਬਾਈ, ਬਾਹਲੇ ਵਧੀਆ। ਹੋਰ ਠੀਕ ਠਾਕ ਪਰਿਵਾਰ?
ਹਾਂਜੀ, ਵਧੀਆ ਜੀ।
ਅੱਛਾ ਅੱਛਾ ਅੱਛਾ। ਇਹ ਲੇਟ ਜਾਂ ਨਹੀਂ ਖੋਲ੍ਹਦੇ ਆਪਾਂ?
ਨਹੀਂ, ਪਹਿਲਾਂ ਆਪਣੇ ਉਧਰ ਪਿੱਟ ਦੋ ਮੁੱਕ ਗਏ ਬਾਈ।
ਅੱਛਾ ਅੱਛਾ।
ਹਾਂ, ਉਧਰ ਸੀਗੇ ਪਾਏ ਵੇ।
ਆਹ ਫਿਰ ਪਸ਼ੂ ਵੀ ਕਾਫੀ ਹੈ ਨਾ।
ਹਾਂ ਹਾਂ ਹਾਂ, ਇਹਨੂੰ ਅੱਜ ਅਸੀਂ ਇੱਧਰ ਵਾਢਾ ਲਾਉਣ ਲੱਗੇ।
ਹੂੰ, ਠੀਕ ਹੈ।
ਹਾਂ, ਬਾਕੀ ਤਾਂ ਊਂ ਭਰਾਵਾਂ ਨੂੰ ਪਤਾ ਹੀ ਹੁੰਦਾ ਸਾਰਾ।
ਹਾਂ ਹਾਂ, ਤਕਰੀਬਨ ਜਿਹੜੇ ਵਿਚਾਰੇ ਕਈ ਵਾਰੀ ਫਾਰਮਰ ਹਨਾ, ਹਾਂ, ਨੁਕਸਾਨ ਖਾ ਜਾਂਦੇ ਆ ਵੀ ਟੋਆ ਖੋਲ੍ਹਣਾ ਜਿਹੜਾ ਤਾਂ ਹੁਣ।
ਹਾਂਜੀ ਹਾਂ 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 ਹਾਂ। ਮਿੱਟੀ ਮੁੱਟੀ ਐ ਵੀ ਐ ਪੂਰੀ ਪਾਵੇ ਯਾਰ ਬਾਈ।
ਠੀਕ ਹੈ, ਵੀ ਉੱਲੀ ਲੱਗਣ ਦੇ ਜਿਹੜੇ ਕਾਰਨ ਆ ਦੀਪੇ, ਹਨਾ ਬਾਈ?
ਬਸ ਇਹੀ ਕਾਰਨ ਆ ਬਾਈ, ਇੱਕ ਤਾਂ ਆਪਾਂ ਪ੍ਰੈਸ ਘੱਟ ਹੋਇਆ ਹੁੰਦਾ ਜਿਹੜਾ ਚਾਰ ਨਾ ਘੱਟ ਜਦੋਂ ਕਰਦੇ ਆ ਪ੍ਰੈਸ, ਜਦੋਂ ਚਾਰ ਪਾ ਕੇ ਹਟਦੇ ਆ ਆਪਾਂ ਕਾਹਲੀ ਚ ਢੱਕ ਦਿੰਦੇ ਆ ਹੈ, ਉਦੋਂ ਉਹਨੂੰ ਮਾੜਾ ਜਿਹਾ ਲੱਤ ਦੇ ਟਿਕਾ ਕੇ, ਹਾਂ, ਘੰਟਾ 2 ਘੰਟੇ ਨਾ ਟਰੈਕਟਰ ਨੂੰ ਵਾਹਵਾ ਚਲਾ ਕੇ ਉੱਤੇ ਤੇ ਫੇਰ ਕਾਗਜ਼ ਕੂਗਜ਼ ਪਾ ਕੇ, ਇੱਕ ਤੂੜੀ ਨਾ ਪਾਵੇ ਯਾਰ ਤਾਹਾਂ ਵਿੱਚ ਬੰਦੇ, ਤਾਹਾਂ ਤੂੜੀ ਪਾ ਲੈਂਦੇ,
ਹੂੰ ਹੂੰ ਹਾਂ। ਹੂੰ। ਹਾਂ, ਤੜਾ ਵਧੀਆ ਜੇ ਸਮਾਰ ਕੇ ਜੇ ਲੱਤ। ਹੂੰ ਹੂੰ। ਤੂੜੀ ਪਾ ਲੈਂਦੇ ਆ, ਹਾਂ, ਤੂੜੀ ਦੇ ਨਾਲ ਉੱਲੀ ਦੇ ਬਹੁਤ ਜ਼ਿਆਦਾ।
ਤੂੜੀ ਪ੍ਰੈਸ ਹੀ ਨਹੀਂ ਹੋਣ ਦਿੰਦੀ ਬਾਈ ਤਾਹਾਂ ਤੋਂ।
ਹਾਂ, ਪੋਲੀ ਰਹਿ ਜਾਂਦੀ ਆ।
ਆਹ ਪੋਲੀ ਰਹਿ ਜਾਂਦੀ ਆ, ਉਹ ਕੰਮ ਖਰਾਬ ਕਰਦੀ ਆ, ਉਹਦੇ ਨਾਲ ਉੱਲੀ ਪੈਂਦੀ ਆ ਤਾਂ।
ਹਾਂ। ਹੂੰ। ਤੇ ਬਾਕੀ ਆ ਟੋਏ ਤਾਂ ਆਪਣੇ ਸਮਤਲ ਆ ਦੋਨੇ ਹਨਾ, ਸਿੱਧੇ ਪੱਧਰ ਹੈ।
ਇਹਨੂੰ। ਹਾਂ, ਜਮਾ ਪੱਧਰ ਆ ਬਾਈ, ਬਾਣ ਚ ਸਿੱਧੇ ਬਣਾਏ ਵੇ, ਟੋਏ ਨਹੀਂ ਪੱਟੇ ਵੇ ਥੱਲੇ।
ਹਾਂ ਜਿਹੜੇ। ਅੱਛਾ।
ਹਾਂ, ਪਲੇਨ ਹੀ ਆ ਦੋਨੇ ਟੋਏ, ਆ ਵੀ ਤੇ ਉਹ ਗਾਂਹ ਵਾਲਾ ਵੀ।
ਆਹ ਫਿਰ ਇਹ ਤਾਂ ਜਗ੍ਹਾ ਦਾ ਕਾਰਨ, ਆਪਣਾ ਜਗ੍ਹਾ ਆਪਣੇ ਕੋਲੇ ਸੁੱਖ ਨਾਲ ਖੁੱਲੀ ਸੀ।
ਉਹ ਆਪਾਂ ਹਾਂ ਹਾਂ ਹਾਂ, ਕੰਧਾਂ ਕੱਢਤੀਆਂ, ਪੱਕੇ ਜੇ ਕਰ ਲਏ ਇਹ।
ਹੂੰ ਹੂੰ। ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ ਕੰਮ ਕਰਿਆ, ਇਹਦੇ ਨਾਲ ਉੱਲੀ ਦਾ ਫਰਕ ਬਹੁਤ ਪੈਂਦਾ।
ਹਾਂ, ਇੱਥੋਂ ਤਾਂ ਨਾਲ ਆ।
ਹਾਂ।
ਬਾਕੀ ਦੇਖਦੇ ਆ ਆਪਾਂ ਕਿਹੋ ਜਿਹਾ ਨਿਕਲਦਾ ਹੁਣ ਕਿਨ ਚੱਕ ਕੇ ਇਹਦਾ ਲੜ।
ਹੂੰ। ਹੁਣ ਤੁਹਾਨੂੰ ਦਿਖਾਉਨੇ ਆ। ਆਹ ਦੇਖੋ, ਦੀਪੇ ਬਾਈ ਨੇ ਚਾਰ ਖੋਲਤਾ ਲੈ ਕੇ ਬਾਬੇ ਦਾ ਨਾਂ।
ਦੇਖੋ ਕਿੰਨਾ ਵਧੀਆ ਨਿਕਲਦਾ।
ਇਹ ਗੱਲ ਸਹੀ ਹੈ ਦੀਪੇ ਹਨਾ, ਆਹ ਤੇਰੀ ਮਿੱਟੀ ਡਿੱਗ ਪਈ ਉੱਤੋਂ।
ਹਾਂ ਨਾ, ਕੋਈ ਨੀ, ਉਹ ਦੇਖੋ ਤੁਸੀਂ 1% ਵੀ ਪੱਤਾ ਵੀ ਨਹੀਂ ਖਰਾਬ ਇਹਦਾ ਚਾਰ ਦਾ।
ਸਹੀ ਗੱਲ ਹੈ, ਬਿਲਕੁਲ ਪ੍ਰੋਪਰਲੀ ਪੂਰਾ, ਕਿਸੇ ਵੀ ਤਰ੍ਹਾਂ ਦੀ ਕਿਤੇ ਵੀ ਗੰਢ ਨਹੀਂ ਵੱਜੀ ਵੀ ਹੈਗੀ ਉੱਲੀ ਦੀ ਹਨਾ।
ਹਾਂ ਹਾਂ, ਨਾ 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 ਨਾ, ਇਹੀ ਇਹਦਾ ਬਸ ਹੋਆ ਕਾਰਨ।
ਬਕਾਰ ਨਹੀਂ ਦੀਪੇ, ਇਹੀ ਹੈ ਵੀ ਇੱਕ ਤਾਂ ਲਤਰਾਈ ਬਹੁਤ, ਮਤਲਬ ਪੂਰੀ ਪ੍ਰੈਸ ਹੋ ਜਾਏ ਹਨਾ।
ਹਾਂ, ਲਟਰਾਈ ਕਰਕੇ ਇੱਕ ਬਾਈ ਮਿੱਟੀ ਮੁੱਟੀ ਪਾਵੇ ਯਾਰ, ਕਰ ਜਾਣਾ।
ਹਾਂ।
ਜੇ ਨਹੀਂ ਪਾਉਣੀ ਤਾਂ ਮੰਨ ਕੇ ਚੰਗੀ ਤਰਪਾਲ ਪਾ ਕੇ ਨਾ ਇੱਕ ਹਰਾ ਜਿਹਾ ਕੱਪੜਾ ਜਿਹੜਾ।
ਇਹ ਵਿੱਚ ਬੰਦੇ ਦੀਪੇ ਕਹਿੰਦੇ ਵੀ ਪਰਾਲੀ ਸਿੱਟ ਕੇ ਉੱਤੇ ਫੇਰ ਮਿੱਟੀ ਪਾਓ, ਉਹ ਕਿਵੇਂ ਮੈਥਡ?
ਪਰਾਲੀ ਵਾਲਾ ਵੀ ਉਹ ਵੀ ਫੰਡਾ ਵਧੀਆ ਬਾਈ।
ਉਹ ਵੀ ਉਹਦੇ ਨਾਲ ਮਿੱਟੀ ਖੁਰਦੀ ਨਹੀਂ ਹਨਾ?
ਮਿੱਟੀ ਵੀ ਨਹੀਂ ਖੁਰਦੀ ਤੇ ਮਤਲਬ ਉਹਦੇ ਤੇ ਛਾਂ ਰਹਿੰਦੀ ਹੈ ਨਾ। ਧੁੱਪ ਜਦੋਂ ਇਹਨੂੰ ਹੀਟ ਕਰਦੀ ਹੈਗੀ, ਉਹ ਨਮੀ ਛੱਡਦੀ ਹੈ ਨਮੀ, ਲਿਫਾਫਾ ਪਾਣੀ ਛੱਡ ਜਾਂਦਾ ਤੇ ਇਹਦੇ ਨਾਲ ਫਿਰ ਇਹਨੂੰ ਫੇਰ ਫੰਗਸ ਬਣਦੀ।
ਹਾਂ, ਹਾਂ, ਇਹ ਵੀ ਗੱਲ।
ਊਂ ਤਾਂ ਬਾਕੀ ਹੁਣ ਬਾਈ ਭਰਾ ਸਾਰੇ ਸਿਆਣੇ ਹੋਏ ਵੇ ਯਾਰ।
ਤਕਰੀਬਨ ਤਾਂ ਦੇਖ ਹਨਾ ਫਾਰਮਰ ਸਾਰੇ ਆ YouTube ਦੇ ਸਾਰੇ, ਹਰੇਕ ਸੋਸ਼ਲ ਮੀਡੀਆ ਨੇ ਯਾਰ ਬਾਈ ਬਹੁਤ ਫਰਕ ਪਾਤਾ ਯਾਰ, ਦੁਨੀਆ ਬਹੁਤ ਸਿਆਣੀ ਹੋ ਗਈ,
ਹਾਂ, ਸਭ ਨੂੰ। ਹੂੰ ਹੂੰ ਸਹੀ ਗੱਲ ਆ। ਹਾਂ, ਗਿਆਨ ਆ ਗਿਆ ਲੋਕਾਂ ਨੂੰ। ਆਪਣੇ ਨਾਲੋਂ ਵੀ ਐਡਵਾਂਸ ਆ ਯਾਰ ਬੰਦੇ।
ਬਹੁਤ ਐਡਵਾਂਸ ਤੋਂ ਐਡਵਾਂਸ ਪਏ ਨੇ।
ਹਾਂ ਹਾਂ
ਤੇ ਬਾਕੀ ਸਿਰੇ ਆਏ ਆ ਗੱਲ ਦੀਪੇ, ਨਵੇਂ ਮੁੰਡੇ ਬਹੁਤ ਹਨਾ, ਜਿਹੜੇ ਬੰਦੇ 4-5 ਕਿੱਲਿਆਂ ਵਾਲਾ ਵਾਹਣ ਵਾਲਾ ਬੰਦਾ ਹਨਾ ਜੇ ਫਾਰਮ ਕਰਦਾ
ਹਾਂ ਹਾਂ, ਵਿੱਚ ਥੋੜਾ ਖਰਾਬ ਕਰ ਲੈਂਦੇ ਆ ਵੀਰ ਯਾਰ, ਐਂ ਚੱਕਰ ਪੈ ਜਾਂਦਾ ਜਦੋਂ ਲਤੜਦੇ ਲੁਤੜਦੇ ਨਹੀਂ ਨਾ ਘੱਟ ਤਾਹਾਂ ਤੋਂ ਕਾਹਲੀ ਹੋ ਜਾਂਦਾ ਵੀ ਮੀਂਹ ਨਾ ਆ ਜੇ।
ਹਾਂ ਹਾਂ, ਬਸ ਉਹ ਇੱਕ ਉਦੋਂ ਮੀਂਹ ਪੈਂਦੇ ਵੀ ਬਾਹਲੇ ਆ ਯਾਰ।
ਹੈਂ। ਹਾਂ ਹਾਂ ਹਾਂ,
ਹਾਂ, ਇਹ ਵੀ ਗੱਲ ਆ।
ਉਦੋਂ ਮੀਂਹ ਪੈਂਦੇ ਤੇ ਉਦੋਂ ਫਿਰ ਕਾਹਲੀ ਚ ਆਪਾਂ ਕੇਸ ਕਰ ਦਿੰਦੇ ਆ ਇਹਦਾ ਤੇ ਢੱਕਣ ਦੀ ਕਰਦੇ ਆ ਇਹਨੂੰ ਆਪਾਂ।
ਹਾਂ, ਤੇ ਬਾਕੀ ਸਿਰੇ ਯਾਰ
ਇਹਦਾ ਚਲਾਵੇ 2 ਘੰਟੇ ਟਰੈਕਟਰ ਯਾਰ ਬਾਈ, ਜਦੋਂ ਇਹਨੂੰ ਆਪਾਂ ਨਿਬੇੜ ਲਿਆ ਨਾ ਕੰਮ, ਉਦੋਂ ਪੂਰਾ ਪ੍ਰੈਸ ਕਰਕੇ ਇਹਨੂੰ ਫੇਰ ਕਾਗਜ਼ ਪਾਵੇ, ਫੇਰ ਉੱਤੇ ਪਾ ਦੇ ਮਿੱਟੀ, ਛੇਤੀ ਨਹੀਂ ਖਰਾਬ ਹੁੰਦਾ।
ਹਾਂ, ਹੂੰ ਬਾਹਲੇ ਬੰਦੇ ਤਾਂ ਦੀਪੇ ਹਜੇ ਤੱਕ ਵਿਚਾਰਿਆਂ ਨੂੰ ਜਿਹੜੇ ਜਿਹੜੇ ਜੰਮੀ ਭੋਲੇ ਫਾਰਮਰ ਆ ਵਿਚਾਰੇ ਹਨਾ, ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਇੱਕ ਇੱਕ ਦੋ ਦੋ ਡੰਗ, ਹਾਂ,
ਹੂੰ ਅਸੀਂ ਵੀ ਬਹੁਤ ਕਰਿਆ ਬਾਈ ਖਰਾਬ ਯਾਰ, ਬਹੁਤ ਉੱਲੀ ਪੈਂਦੀ ਹੁੰਦੀ ਸੀ, ਉਹਨਾਂ ਹੀ ਪੱਟ ਕੇ ਲੈ ਜਾਂਦੇ ਹੁੰਦੇ ਸੀ, ਉਹਨਾਂ ਹੀ ਲਾ ਕੇ ਜਾਂਦੇ ਹੁੰਦੇ ਸੀ।
ਉਹ ਬੰਦੇ ਪੁੱਛਣ ਲੱਗ ਜਾਂਦੇ ਆ। ਠੀਕ ਆ।
ਹਾਂ, ਕੇਸ ਤਾਂ ਅਸੀਂ ਵੀ ਪੂਰੇ ਖਰਾਬ ਕਰਿਆ ਪਹਿਲਾਂ ਹੀ ਤੈਨੂੰ ਕਹੀਏ।
ਆਹ ਨਹੀਂ, ਡਿੱਗ ਡਿੱਗ ਕੇ ਬੰਦਾ ਸਵਾਰ ਹੁੰਦਾ ਦੀਪੇ, ਇਹ ਤਾਂ ਗੱਲ ਦੇਖ ਪਹਿਲਾਂ ਹਨਾ।
ਹਾਂ ਹਾਂ, ਮੁੜ ਕੇ ਉਹਦੇ ਨਾਲ ਨੁਕਸਾਨ ਬਾਹਲਾ ਹੁੰਦਾ ਗਾ ਜਦੋਂ ਉੱਲੀ ਵਾਲਾ ਆਪਾਂ ਖਵਾ ਖੂ ਦਿੰਦੇ ਆ ਨਾ ਯਾਰ, ਨਾਲੇ ਤਾਂ ਮਸਟੈਡਸ ਹੁੰਦੀ ਆ ਬਾਈ, ਨਾਲੇ ਰਿਪੀਟਰ ਹੁੰਦੀਆਂ, ਇਹੀ ਮੇਨ ਪੰਗਾ ਇਹਦਾ ਇਹੀ ਆ।
ਨਾਲੇ ਦੁੱਧ ਮੇਨ ਪੰਗਾ। ਹਾਂ, ਸ਼ੁਰੂਆਤ ਹੀ ਸ਼ੁਰੂ ਜਿਹੜੇ ਬੰਦੇ ਵਿੱਚ ਬੰਦੇ ਕਹਿੰਦੇ ਯਾਰ ਵੀ ਚਾਰ ਪੈਂਦਾ ਜਿੱਥੇ ਹਨਾ, ਵੀ ਉੱਥੇ ਰਿਪੀਟ ਹੁੰਦੀਆਂ, ਉੱਥੇ ਐ ਹੁੰਦੀਆਂ।
ਊਂ ਚੀਜ਼ ਨਹੀਂ ਮਾੜੀ ਚਾਰ। ਹਾਂ ਹਾਂ, ਨਹੀਂ ਨਹੀਂ ਨਹੀਂ, ਕਾਹਨੂੰ ਹੁੰਦੀਆਂ ਯਾਰ ਬਾਈ, ਉੱਲੀ ਖਵਾਉਣ ਨਾਲ ਹੁੰਦੀਆਂ।
ਤੇ ਕੈ ਸਾਲ ਹੋ ਗਏ ਦੀਪੇ ਤੈਨੂੰ ਚਾਰ ਪਾਉਂਦੇ ਨੂੰ?
12-13 ਸਾਲ ਹੋ ਗਏ ਬਾਈ ਯਾਰ, 12-13 ਸਾਲ ਬਾਈ ਆਪਾਂ ਹੈ।
ਅੱਜ ਤੱਕ?
ਹਾਂ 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 ਹਾਂ, ਨਾ ਨਾ, ਤੈਨੂੰ ਦੱਸਿਆ ਉਦੋਂ ਆਉਂਦੀ ਸੀ ਦਿੱਕਤ ਜਦੋਂ ਅਸੀਂ ਮਤਲਬ ਉੱਲੀ ਖਵਾਉਂਦੇ ਸੀ ਇਹਨਾਂ ਨੂੰ, ਜਦੋਂ ਲਤੜਦੇ ਨਹੀਂ ਸੀ ਹੁੰਦੇ, ਅਣਜਾਣ ਸੀ ਤੇ ਕਾਹਲੀ 'ਚ ਢੱਕ ਦੇਣਾ, ਉਦੋਂ ਬਾਅਦ ਉੱਤੇ ਮਿੱਟੀ ਮੁੱਟੀ ਦਾ ਪ੍ਰਬੰਧ ਕਰਨਾ, ਤਰਪਾਲ ਪਾਟੀ ਵੀ ਪਾ ਲੈਣੀ ਕਿਤੇ ਨਾ ਕਿਸੇ ਪਾਸਿਓਂ, ਉਹ ਜਿੱਥੇ ਮੋਰੀ ਜੀ ਹੋ ਗਈ ਉਹਦੇ 'ਚ ਪਾਣੀ ਪਈ ਜਾਣਾ ਤੇ ਹਵਾ ਪੈ ਗਈ, ਇਹਨੇ ਉਹਦੀ ਗਲ ਜਾਣਾ।
ਅੱਜ ਤੱਕ ਫਾਰਮਰ ਤੇ ਕੋਈ ਦਿੱਕਤ ਨਹੀਂ ਆਈ ਬਾਬੇ ਦੀ। ਹਾਂ ਹਾਂ, ਹੂੰ, ਹਾਂ, ਬਸ ਉਹ ਛੋਟੀ ਜਿਹੀ ਕਿਰਸੀ ਦੁੱਖ ਦੇ ਜਾਂਦੀ ਆ।
ਹਾਂ, ਬਸ ਇਹਦਾ ਤਾਂ ਇਹੀ ਹੱਲ ਆ। ਹੁਣ ਜੀ ਲੱਗਦਾ ਪੱਟਣ ਨੂੰ ਯਾਰ, ਇੰਨਾ ਸੋਹਣਾ ਨਿਕਲੂਗਾ, ਐ ਵੀ ਨਹੀਂ ਵੀ ਬੱਟਲ ਵੀ ਨਿਕਲਣਾ।
ਸੋਹਣਾ ਬਰਫ ਵਰਗਾ ਚਾਰ ਨਿਕਲਿਆ ਥੱਲਿਓਂ ਬਾਈ, ਪੱਟ ਕੇ ਦੇਖਿਆ।
ਹਾਂ ਹਾਂ, ਪੂਰਾ ਟੌਪ ਦਾ ਨਿਕਲੂ।
ਹਾਂ,
ਉਹ ਫਿਰ ਵਿੱਚ ਉਹੀ ਡਿੱਗ ਡਿੱਗ ਸਵਾਰ ਹੁੰਦੇ ਆ, ਗਲਤ ਨਹੀਂ ਸਿਖਾਉਂਦੀਆਂ ਬਾਈ ਯਾਰ, ਹੈਨਾ।
ਬਸ ਗਲਤੀਆਂ ਸਿਖਾਉਂਦੀਆਂ ਬੰਦੇ ਨੂੰ। ਹਾਂ, ਤੇਰੇ ਹੁਣ ਉਹ ਜਿਹੜੇ ਭੈਣ ਐਨੀਮਲ ਡੈੱਡ ਹੋਏ ਆ ਉਦੋਂ ਮੈਂ ਉਹਦੀ ਕਾਰਨ ਆਪਣਾ ਵੈਕਸੀਨ ਦੇ ਕਾਰਨ।
ਹਾਂ, FMD 'ਚ ਵੈਕਸੀਨ ਨਹੀਂ ਲਾਈ।
ਹਾਂ, ਹੁਣ ਤੂੰ ਪੁੱਤ ਪੋਤਿਆਂ ਨੂੰ ਕਹਿ ਜਾਏਗਾ ਵੀ ਵੈਕਸੀਨ ਕਰਨੀ ਨਾ ਭੁੱਲਿਓ।
ਹਾਂ, ਆ ਰਿਹਾ ਫਿਰਦਾ ਸ਼ੋਰ, ਇਹਨੂੰ ਪਤਾ ਹੁਣ ਇਹ ਸਪੈਸ਼ਲ ਕਹਿ ਕੇ ਲਵਾਉਂਦੇ ਆ ਰੌਲਾ ਪਾ ਪਾ ਕੇ।
ਆਹ ਸਾਡਾ ਭਤੀਜਾ, ਇਹ ਪੂਰਾ ਸਾਥ ਦਿੰਦਾ ਬਾਈ ਦੀਪੇ ਦਾ। ਕਹਿ ਪੁੱਤ
ਠੀਕ ਹੈ,
ਸੰਗ ਨਾ ਪੁੱਤ, ਫੇਰ ਹੀ ਹੌਲੀ ਹੌਲੀ ਐਂ ਉਹ ਆਏਗਾ ਅੱਗੇ।
ਹਾਂ, ਵੈਕਸੀਨ ਲਾਤੀ ਹੁਣ ਅਸੀਂ ਦੇਖ ਲੈ ਕਹਿ ਕੇ ਲਵਾਉਂਦੇ ਵੀ ਵੈਕਸੀਨ।
ਹਾਂ, ਵੈਕਸੀਨ ਲਾਤੀ ਸਾਰਿਆਂ ਦੇ? ਵਧੀਆ ਹੋਈ ਹੈ। ਹੁਣ ਤਾਂ ਨਹੀਂ ਕੋਈ ਪਸ਼ੂ ਨੂੰ ਕਿਸੇ ਤਰ੍ਹਾਂ ਦਾ ਉਹ। ਬੱਚੇ ਕਿੰਨੇ, ਕਾਫ ਕਿੰਨੇ ਆ ਗਏ ਐਤਕੀ?
10, 10। ਅੰਗਰੇਜ਼ੀ ਬੋਲਦੇ ਆ ਨਾ ਅੱਜ ਕੱਲ੍ਹ ਦੇ ਮੁੰਡੇ।
10 ਕਹਿ ਪੰਜਾਬੀ।
ਹਾਂ, 10 ਕਹਿ ਪੁੱਤ। ਜਿਹੜੇ ਆਪਣੇ ਦੇਖਣ ਵਾਲੇ ਵੀਰ ਆ ਸਾਰੇ ਦੇਸੀ ਆ, ਆਪਣੇ ਵਰਗੇ ਭਰਾ ਸਾਰੇ, ਮਿੱਤਰ ਪਿਆਰੇ ਸਤਿਕਾਰਯੋਗ। ਤੇ ਸੀਮਨ ਕਿਹੜੇ ਕਿਹੜੇ ਲਵਾਏ ਆ ਐਤਕੀ?
ਐਤਕੀਂ ਬਿਗ ਸ਼ਾਟ।
ਬਿਗ ਸ਼ਾਟ ਆ ਗਿਆ। ਕਿਹੜਾ ਪੁੱਤ ਇਹ, HF ਹੈ ਕਿ ਜਰਸੀ ਹੈ ਇਹ?
HF।
HF ਹੈ ਇਹ?
ਹਾਂਜੀ।
ਠੀਕ ਹੈ। ਦੇਖੋ ਜੀ, ਛੋਟੇ ਜਿਹੇ ਬੱਚੇ ਨੂੰ, ਤਕਰੀਬਨ ਪੰਜਵੀਂ ਦਾ ਪੜ੍ਹਦਾ ਹੋਊਗਾ।
ਅਰਮਾਡਾ।
ਹਾਂ।
ਸਪਾਈਕ। ਹੋਰ
ਤੇ
40 116।
ਠੀਕ ਹੈ।
ਹੋਰ ਕਿਹੜੀ ਆ?
ਨਹੀਂ, ਕੋਈ ਗੱਲ ਨਹੀਂ। ਤੇਰੀ ਕਾਪੀ ਲਾਈ ਵੀ ਹੈ ਇੱਕ ਤਾਂ?
ਨਹੀਂ।
ਲਾਈ ਨਹੀਂ? ਫਿਰ ਤੈਨੂੰ ਪਿਛਲੀ ਵਾਰ ਕਹੀ ਕਿ ਕਾਪੀ ਲਾਈਂ ਹੁਣ, ਕਾਪੀ ਤੇ ਸਾਰਾ ਕੁਝ ਲਿਖ ਕੇ ਨੋਟ ਕਰੀਂ।
ਨੋਟ ਕਰ ਰਿਹਾ, ਫੋਨ 'ਚ ਭਰਦੇ ਆ।
ਫੋਨ 'ਚ ਭਰਦੇ ਆ?
ਫੋਨ 'ਚ ਭਰਦੇ ਆ।
ਅੱਛਾ ਅੱਛਾ ਅੱਛਾ, ਡਾਟਾ ਸਾਰਾ ਫੋਨ 'ਚ ਰੱਖਦਾ। ਨਾ ਪੁੱਤ, ਫੋਨ 'ਚ ਵੀ ਨਾਲ ਕਾਪੀ ਵੀ ਲਾ ਇਹਦੇ, ਕਿਉਂ ਐਂ ਨਾ ਫੋਨ 'ਚੋਂ ਕਈ ਵਾਰੀ ਡਿਲੀਟ ਹੋ ਜੇ ਜਾਂ ਐਂ ਹੋ ਜੇ। ਤੇ ਕਿੰਨੇ ਦੁੱਧ ਤੇ ਚੱਲ ਰਹੀਆਂ ਆਪਣੇ ਹਾਈਐਸਟ?
30 ਕਿਲੋ ਤੇ।
30, ਹਾਂ, ਤਕਰੀਬਨ 30 ਪਲੱਸ ਹੀ ਆ ਜੇ ਚੰਗਾ ਸੀਮਨ ਵਰਤਦੇ ਆ। ਦੋਸਤੋ, ਇਹ ਹੈ ਗੱਲ।
30 ਤੋਂ 40 ਤੱਕ।
30 ਤੋਂ 40 ਤੱਕ ਹੈਗੇ ਆ ਐਨੀਮਲ ਆਪਣੇ। ਸੋ ਦੋਸਤੋ, ਗੱਲ ਇਹ ਆ ਵੀ ਦੇਖੋ, ਜੇ ਮਾੜਾ ਸੀਮਨ ਵਰਤਾਂਗੇ ਹਨਾ ਆਪਾਂ, ਤਾਂ ਮੂਹਰੇ ਬੱਚੇ ਮਾੜੇ ਆਉਣਗੇ, ਤਾਂ ਘਾਟਾ ਹੋਊਗਾ। ਤੇ ਇਹੀ ਮੇਨ ਸਾਰੇ ਫਾਰਮਰ ਦੇ ਸ਼ੁਰੂ ਹੋਣ ਦੇ ਜਦੋਂ ਆਪਾਂ ਦੇਖਣ ਯੋਗ ਗੱਲਾਂ, ਇੱਕ ਤਾਂ ਮਾੜਾ ਸੀਮਨ ਨਹੀਂ ਵਰਤਣਾ ਤੇ ਮਾੜਾ ਪਸ਼ੂਆਂ ਨੂੰ ਨਿਊਟ੍ਰੀਸ਼ਨ ਦੇਣਾ ਨਹੀਂ, ਕੋਈ ਅਚਾਰ ਹੋ ਗਿਆ। ਹਾਂ, ਤੇ ਬਾਕੀ ਸਿਰੇ ਫੀਡ ਫੂਡ ਬਾਰੇ ਥੋੜ੍ਹਾ ਜਿਹਾ ਖਿਆਲ ਰੱਖੋ, ਬੱਚੇ ਕਿਵੇਂ ਤਿਆਰ ਕਰਨੇ ਆ ਛੋਟੇ। ਤੇ ਜੇ ਦੋਸਤੋ ਤੁਹਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਹੋਰ, ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ, ਕੋਈ ਗੱਲਬਾਤ ਪੁੱਛਣੀ ਕਰਨੀ ਤਾਂ ਜਿੰਨੇ ਕੁ ਜੋਗੇ ਹੈਗੇ ਤੁਹਾਡੀ ਜ਼ਰੂਰ ਹੈਲਪ ਕਰਿਆ ਕਰਾਂਗੇ। ਤੇ ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਨਵੀਂ ਆਉਣ ਵਾਲੀ ਵੀਡੀਓ ਹੈ ਜਿਹੜੀ, ਉਹਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਪਹਿਲਾਂ ਅੱਗੇ ਆ ਜਾਵੇ।